ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਸਾਡੀ ਅੱਜ ਦੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਵਾਸਤੇ ਬਹੁਤ ਹੀ ਖਾਸ ਹੋਣ ਵਾਲੀ ਹੈ। ਅੱਜ ਦੀ ਵੀਡੀਓ ਸੁਣ ਕੇ ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਉਹਨਾਂ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਹੇਗਾ ਅਤੇ ਤੁਹਾਡੇ ਜੀਵਨ ਦੇ ਵਿੱਚ ਅਤੇ ਤੁਹਾਡੇ ਚਿਹਰੇ ਤੇ ਇੱਕ ਵੱਡੀ ਮੁਸਕਾਨ ਲੈ ਕੇ ਆਵੇਗੀ ਅੱਜ ਦੀ ਵੀਡੀਓ। ਕੁੰਭ ਰਾਸ਼ੀ ਵਾਲਿਓ, ਜਿੰਨੇ ਵੀ ਮਾੜੇ ਦਿਨ ਸਨ ਉਹ ਹੁਣ ਖਤਮ ਹੋਣ ਜਾ ਰਹੇ ਹਨ, ਕਿਉਂਕਿ ਰਾਹੂ ਦਾ ਸਾਮਰਾਜ ਫਿਰ ਤੋਂ ਸਮਾਪਤ ਹੋ ਰਿਹਾ ਹੈ। ਰਾਹੂ ਦਾ ਐਸਾ ਸਮਾਂ ਆ ਰਿਹਾ ਹੈ ਜਿਸ ਦੇ ਵਿੱਚ ਕੁੰਭ ਰਾਸ਼ੀ ਵਾਲਿਆਂ ਦਾ ਗੋਲਡਨ ਟਾਈਮ ਘੱਟ ਹੋਣ ਵਾਲਾ ਹੈ। ਗੋਲਡਨ ਟਾਈਮ ਤੋਂ ਘੱਟ ਵਾਲਾ ਸਮਾਂ ਨਹੀਂ ਹੋਵੇਗਾ। ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਗੋਲਡਨ ਟਾਈਮ ਆ ਗਿਆ ਹੈ। ਇੰਨਾ ਪੈਸਾ ਹੋਵੇਗਾ, ਜਿੰਨੀ ਵੀ ਜ਼ਿਆਦਾ ਤੁਸੀਂ ਮਿਹਨਤ ਕਰੋਗੇ ਉਨੀ ਹੀ ਜ਼ਿਆਦਾ ਤੁਹਾਡੀ ਇਨਕਮ ਹੋਵੇਗੀ। ਤੁਹਾਨੂੰ ਪੈਸਾ ਰਾਹੂ ਦੇ ਕੇ ਜਾਵੇਗਾ। ਕਿਸ ਤਰ੍ਹਾਂ, ਉਹ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਕਿਉਂਕਿ ਕਿਹਾ ਜਾਂਦਾ ਹੈ ਕਿ ਤੁਸੀਂ ਸ਼ਾਇਦ ਸੁਣਿਆ ਹੀ ਹੋਵੇਗਾ, ਰਾਹੂ ਜਿਹਨੂੰ ਤਾਰ ਦਿੰਦਾ ਹੈ ਉਹਨੂੰ ਕੌਣ ਮਾਰੇ। ਰਾਹੂ ਜੇ ਦੇਣ ਤੇ ਆਵੇ ਤਾਂ ਐਸਾ ਐਸਾ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਕਰ ਸਕਦਾ ਹੈ ਜੋ ਤੁਸੀਂ ਕਦੇ ਸੁਪਨੇ ਦੇ ਵਿੱਚ ਵੀ ਸੋਚਿਆ ਨਹੀਂ ਹੋਵੇਗਾ। ਪੈਸਿਆਂ ਦੀ ਭਰਮਾਰ ਹੋ ਸਕਦੀ ਹੈ। ਕਿਸ ਤਰ੍ਹਾਂ, ਵੀਡੀਓ ਸੁਣਨ ਤੋਂ ਬਾਅਦ ਤੁਹਾਨੂੰ ਸਾਰੀ ਗੱਲ ਹੀ ਸਮਝ ਵਿੱਚ ਆ ਜਾਵੇਗੀ, ਕਿਉਂਕਿ ਦੋਸਤੋ ਅਠਾਰਾਂ ਸਾਲ ਦੇ ਬਾਅਦ, ਹਾਂਜੀ ਅਠਾਰਾਂ ਸਾਲ ਦੇ ਬਾਅਦ ਰਾਹੂ ਘੁੰਮਦੇ ਘੁੰਮਦੇ ਗ੍ਰਹਿ ਗੋਚਰ ਕਰਦੇ ਕਰਦੇ ਤੁਹਾਡੀ ਰਾਸ਼ੀ ਵਿੱਚ ਆ ਰਹੇ ਹਨ, ਤਾਂ ਉਹ ਵੀ ਕਮਾਲ ਦਾ, ਤਾਂ ਉਹ ਕਮਾਲ ਕਰਨ ਵਾਲੇ ਹਨ। ਅੱਜ ਦੀ ਵੀਡੀਓ ਦੇ ਵਿੱਚ ਪੂਰੀ ਡਿਟੇਲ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੇ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਾਹੂ ਅਠਾਰਾਂ ਸਾਲਾਂ ਦੇ ਬਾਅਦ ਘੁੰਮਦੇ ਘੁਮਾਉਂਦੇ ਜੋ ਤੁਹਾਡੀ ਰਾਸ਼ੀ ਵਿੱਚ ਆ ਰਹੇ ਹਨ ਤਾਂ ਤੁਹਾਡੀ ਰਾਸ਼ੀ ਵਾਲੇ ਲੋਕਾਂ ਦੇ ਉੱਤੇ ਕੀ ਪ੍ਰਭਾਵ ਪਾਏਗਾ, ਕੀ ਬੱਲੇ ਬੱਲੇ ਹੋਵੇਗੀ, ਇਹ ਸਭ ਮੈਂ ਤੁਹਾਨੂੰ ਦੱਸਣ ਵਾਲੀ ਹਾਂ। ਦੇਖੋ ਜੀ, ਜਦੋਂ ਵੀ ਗ੍ਰਹਿ ਗੋਚਰ ਹੁੰਦਾ ਹੈ, ਗ੍ਰਹਿ ਗੋਚਰ ਮਤਲਬ ਜਦੋਂ ਵੀ ਗ੍ਰਹਿ ਰਾਸ਼ੀ ਪਰਿਵਰਤਨ ਕਰਦੇ ਹਨ ਤਾਂ ਉਹ ਕੁਝ ਨਾ ਕੁਝ ਸਾਰੀਆਂ ਹੀ ਰਾਸ਼ੀਆਂ ਉੱਤੇ ਪਰਫੈਕਟ ਭਾਵ ਕੇ ਪ੍ਰਭਾਵ ਪਾਉਂਦੇ ਹਨ, ਭਾਵੇਂ ਨੈਗੇਟਿਵ ਹੋਵੇ ਤੇ ਭਾਵੇਂ ਪੋਜ਼ਿਟਿਵ। ਮਤਲਬ ਉਹ ਡਿਪੈਂਡ ਕਰਦਾ ਹੈ ਰਾਸ਼ੀ ਦੇ ਪਰਿਵਰਤਨ ਤੇ, ਗ੍ਰਹਿ ਗੋਚਰ ਤੇ ਕਿ ਉਹ ਕਿਸ ਤਰ੍ਹਾਂ ਦਾ ਹੋਇਆ ਹੈ। ਹੁਣ ਤੁਹਾਨੂੰ ਇੱਕ ਬੜੇ ਹੀ ਇੰਟਰਸਟਿੰਗ ਤੇ ਰੋਚਕ ਐਗਜ਼ਾਮਪਲ ਦੇ ਕੇ ਤੁਹਾਨੂੰ ਸਮਝਾਵਾਂਗੇ ਕਿ ਰਾਹੂ ਹੁਣ ਕਿਉਂ ਤੁਹਾਨੂੰ ਚੰਗੇ ਰਿਜ਼ਲਟ ਦੇਣ ਵਾਲਾ ਹੈ, ਪਹਿਲਾਂ ਕਿਉਂ ਨਹੀਂ ਦਿੱਤੇ, ਤੁਹਾਡੇ ਅੰਦਰ ਇਹ ਪਰਿਵਰਤਨ ਹੁਣ ਕਿਉਂ ਆ ਰਿਹਾ ਹੈ। ਐਸਟ੍ਰੋਲੋਜੀ ਦੇ ਜੋਤਿਸ਼ ਸ਼ਾਸਤਰ ਦੇ ਅਨੁਸਾਰ ਕੁੰਭ ਰਾਸ਼ੀ ਵਾਲੇ ਤੁਹਾਨੂੰ ਦੱਸ ਦਈਏ ਕਿ ਸਿੰਪਲ ਜਿਹਾ ਰੂਲ ਹੈ ਕਿ ਜਦੋਂ ਬੌਸ ਹੈ, ਠੀਕ ਹੈ, ਉਸਦੇ ਜੋ ਚੇਲੇ ਹਨ, ਬੌਸ ਅੱਗੇ ਚੱਲਦਾ ਹੈ ਤੇ ਚੇਲੇ ਪਿੱਛੇ ਚੱਲਦੇ ਹਨ, ਜਾਂ ਬੋਲ ਲਓ ਕਿ ਗੁਰੂ ਅੱਗੇ ਚੱਲਦਾ ਹੈ ਅਤੇ ਚੇਲੇ ਪਿੱਛੇ ਚੱਲਦੇ ਹਨ।
ਜੇ ਚੇਲੇ ਅੱਗੇ ਚੱਲਣਗੇ ਤਾਂ ਮਜ਼ਾ ਨਹੀਂ ਹੈ। ਜਦੋਂ ਗੁਰੂ ਨੇ ਕੁਝ ਆਦੇਸ਼ ਦੇਣਾ ਹੈ, ਕੁਝ ਉਹਨਾਂ ਨੂੰ ਆਰਡਰ ਦੇਣਾ ਹੈ ਕਿ ਇਸ ਤਰ੍ਹਾਂ ਕਰੋ, ਉਸ ਤਰ੍ਹਾਂ ਕਰੋ, ਤਾਂ ਉਹ ਮਜ਼ਾ ਨਹੀਂ ਆਏਗਾ। ਉਹ ਤਾਂ ਪਹਿਲਾਂ ਹੀ ਚੇਲੇ ਅੱਗੇ ਹੀ ਅੱਗੇ ਚੱਲ ਗਏ, ਤਾਂ ਉਹ ਕੰਡੀਸ਼ਨ ਜੋ ਸੀ ਉਹ ਪਹਿਲਾਂ ਸੀ। ਰਾਹੂ ਕੀ ਸੀ? ਅੱਗੇ ਚੱਲ ਰਿਹਾ ਸੀ। ਤੇ ਜੱਜ ਇੱਥੇ ਹੁਣ ਚੇਲੇ ਕੌਣ ਹਨ? ਰਾਹੂ। ਕੇਤੂ ਜੱਜ ਕੌਣ ਹੈ ਜਾਂ ਗੁਰੂ ਕੌਣ ਹੈ? ਸ਼ਨੀ ਮਹਾਰਾਜ। ਸ਼ਨੀ ਮਹਾਰਾਜ ਪਿੱਛੇ ਚੱਲ ਰਹੇ ਸੀ ਤੇ ਰਾਹੂ ਅੱਗੇ ਚੱਲ ਰਿਹਾ ਸੀ। ਹੁਣ ਇਸ ਤਰ੍ਹਾਂ ਦੀ ਕੰਡੀਸ਼ਨ ਹੈ ਕਿ ਤੁਹਾਨੂੰ ਉਹ ਵਾਲੇ ਰਿਜ਼ਲਟ ਮਿਲੇ ਨਹੀਂ ਜੋ ਤੁਸੀਂ ਕਹਿ ਰਹੇ ਹੋ। ਜੋ ਕੁੰਭ ਰਾਸ਼ੀ ਵਾਲਿਆਂ ਨੇ ਦੁੱਖ ਦੇਖੇ ਹਨ, ਜੇ ਜਿਨ੍ਹਾਂ ਨੂੰ ਥੋੜ੍ਹੇ ਬਹੁਤ ਮਿਲੇ ਵੀ ਤਾਂ ਉਹਨਾਂ ਦੇ ਉਹਨਾਂ ਦੀ ਰਾਸ਼ੀ ਦੇ ਹਿਸਾਬ ਦੇ ਨਾਲ ਮਿਲੇ ਹਨ। ਹੁਣ ਕੰਡੀਸ਼ਨ ਬਦਲ ਰਹੀ ਹੈ। ਰਾਹੂ ਅਠਾਰਾਂ ਸਾਲ ਦੇ ਬਾਅਦ ਘੁੰਮਦੇ ਘੁਮਾਉਂਦੇ ਤੁਹਾਡੀ ਰਾਸ਼ੀ ਵਿੱਚ ਆ ਰਹੇ ਹਨ। ਹੁਣ ਸ਼ਨੀ ਮਹਾਰਾਜ ਜੀ ਜੱਜ ਹਨ ਤੇ ਰਾਹੂ ਤੇ ਕੇਤੂ ਦੋ ਵਕੀਲ ਹਨ। ਹੁਣ ਰਾਹੂ ਤੇ ਕੇਤੂ ਤੁਹਾਡੇ ਵਕੀਲ ਹਨ ਤੇ ਤੁਹਾਡਾ ਕੇਸ ਲੜਨਗੇ, ਠੀਕ ਹੈ। ਇਸ ਦੇ ਵਿੱਚ ਬਹੁਤ ਹੀ ਮਜ਼ਾ ਆਉਣ ਵਾਲਾ ਹੈ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਤੁਹਾਡੀ ਸ਼ਨੀ ਦੀ ਸਾੜ ਸਾਤੀ ਦੀ। ਹੁਣ ਉਨੱਤੀ ਮਾਰਚ ਨੂੰ ਤੁਹਾਨੂੰ ਇੱਕ ਚੰਗੀ ਤਰ੍ਹਾਂ ਪਤਾ ਹੈ ਕਿ ਸ਼ਨੀ ਰਾਸ਼ੀ ਪਰਿਵਰਤਨ ਕਰਨ ਜਾ ਰਹੇ ਹਨ। ਇਹ ਜਿਹੜਾ ਹੁਣ ਟਾਈਮ ਹੈ, ਇਹ ਜਿਹੜਾ ਸਮਾਂ ਹੈ ਉਨੱਤੀ ਮਾਰਚ ਦਾ, ਹੁਣ ਕੀ ਚੱਲ ਰਿਹਾ ਹੈ? ਅੱਜ ਸੱਤ ਫਰਵਰੀ ਹੈ, ਅੱਜ ਸੱਤ ਮਾਰਚ ਹੈ। ਇਹ ਜੋ ਵਿੱਚ ਟਾਈਮ ਹੈ ਉਸ ਨੂੰ ਸ਼ਨੀ ਦੀ ਉਤਰਦੀ ਹੋਈ ਡਈਆ ਬੋਲਦੇ ਹਾਂ, ਠੀਕ ਹੈ। ਕੁੰਭ ਰਾਸ਼ੀ ਵਾਲਿਆਂ ਨੇ ਇਹ ਜੋ ਪੰਜ ਸਾਲ ਬਿਤਾਏ ਹਨ, ਪੰਜ ਸਾਲ ਪੂਰੇ ਹੋ ਜਾਣਗੇ ਨੌ ਮਾਰਚ ਨੂੰ। ਬੜਾ ਹੀ ਖੱਟਾ ਮਿੱਠਾ ਤੁਸੀਂ ਅਨੁਭਵ ਕੀਤਾ ਹੋਵੇਗਾ। ਪਿੱਛੇ ਜੋ ਵੀ ਸਮਾਂ ਬੀਤ ਗਿਆ ਹੈ ਉਸ ਦੇ ਵਿੱਚ ਤੁਸੀਂ ਬੜਾ ਹੀ ਖੱਟਾ ਮਿੱਠਾ ਅਨੁਭਵ ਕੀਤਾ ਹੋਵੇਗਾ। ਦੁੱਖ ਵੀ ਆਏ ਤੇ ਸੁੱਖ ਵੀ ਆਏ, ਪਰ ਤੁਹਾਨੂੰ ਦੱਸ ਦਈਏ ਕਿ ਕੁੰਭ ਰਾਸ਼ੀ ਵਾਲਿਓ ਬਹੁਤ ਹੀ ਚੰਗੀ ਤਰ੍ਹਾਂ ਇਹ ਟਾਈਮ ਕੱਢ ਲਿਆ ਹੈ, ਕੱਢ ਲਿਆ ਹੈ, ਕਿਉਂਕਿ ਬੜਾ ਹੀ ਮੁਸ਼ਕਲ ਟਾਈਮ ਹੁੰਦਾ ਹੈ। ਤੀਹ ਸਾਲ ਦੇ ਬਾਅਦ ਹਰ ਇੱਕ ਰਾਸ਼ੀ ਦੇ ਉੱਤੇ ਸ਼ਨੀ ਦੀ ਸਾੜ ਸਤੀ ਆਉਂਦੀ ਹੈ ਤੇ ਇਹ ਟਾਈਮ ਬੜਾ ਹੀ ਮੁਸ਼ਕਲ ਹੁੰਦਾ ਹੈ। ਕਈ ਲੋਕ ਬਹੁਤ ਹੀ ਥੱਕ ਜਾਂਦੇ ਹਨ, ਪਰ ਤੁਸੀਂ ਇਹ ਟਾਈਮ ਪੰਜ ਸਾਲਾਂ ਦਾ ਕੱਢ ਲਿਆ ਤੇ ਢਾਈ ਸਾਲਾਂ ਦਾ ਜਿਹੜਾ ਟਾਈਮ ਹੈ ਉਹ ਬਹੁਤ ਹੀ ਚੰਗਾ ਟਾਈਮ ਹੋਏਗਾ, ਕਿਉਂਕਿ ਸ਼ਨੀ ਮਹਾਰਾਜ ਜੋ ਆਉਂਦੇ ਹਨ ਤਾਂ ਸਾੜ ਸਤੀ ਸਾਡੀ ਰਾਸ਼ੀ ਵਿੱਚ ਆਉਂਦੇ ਹਨ ਤਾਂ ਇੱਕ ਸਟਾਰਟਿੰਗ ਟੀਚਰ ਦੀ ਤਰ੍ਹਾਂ ਆਉਂਦੇ ਹਨ। ਸਟਾਰਟਿੰਗ ਟੀਚਰ ਕੀ ਹੁੰਦਾ ਹੈ ਕਿ ਸਾਨੂੰ ਲੱਗਦਾ ਹੈ ਕਿ ਉਹ ਬੁਰਾ ਹੈ ਤੇ ਬੁਰਾ ਸਾਨੂੰ ਲੱਗਦਾ ਹੈ, ਪਰ ਉਹ ਸਾਡਾ ਫਿਊਚਰ ਹੀ ਠੀਕ ਕਰਦੇ ਹਨ, ਉਹ ਸਾਡੀ ਲਾਈਫ ਨੂੰ ਠੀਕ ਕਰਦੇ ਹਨ, ਉਹ ਸਾਨੂੰ ਅੱਗੇ ਜਾ ਕੇ ਪਤਾ ਚੱਲਦਾ ਹੈ। ਇਸੇ ਤਰ੍ਹਾਂ ਸ਼ਨੀ ਮਹਾਰਾਜ ਇਹ ਪੰਜ ਸਾਲਾਂ ਵਿੱਚ ਐਸੇ ਐਸੇ ਸਾਨੂੰ ਪਾਠ ਸਿਖਾਉਣਗੇ ਕਿ ਦੇਖੋ ਤੁਸੀਂ ਕੀ ਹੋ ਤੇ ਤੁਸੀਂ ਕੀ ਕਰ ਰਹੇ ਹੋ। ਲੋਕਾਂ ਦੀ ਪਹਿਚਾਣ ਕਰਵਾਉਣਗੇ, ਸਿਖਾਉਣਗੇ। ਹੁਣ ਜਿੰਨਾ ਉਹਨਾਂ ਨੇ ਸਿਖਾਇਆ ਉਹ ਸਿਖਾ ਦਿੱਤਾ। ਕੁੰਭ ਰਾਸ਼ੀ ਵਾਲਿਆਂ ਨੂੰ ਹੁਣ ਨੌ ਮਾਰਚ ਤੋਂ ਬਾਅਦ ਤੁਹਾਨੂੰ ਹੁਣ ਦੇਣਗੇ, ਬਸ ਹੁਣ ਮਿਲਣਾ ਹੀ ਮਿਲਣਾ ਹੈ। ਤੁਹਾਡੀਆਂ ਝੋਲੀਆਂ ਭਰ ਤੁਹਾਡੀਆਂ ਝੋਲੀਆਂ ਭਰ ਕੇ ਜਾਣਗੇ ਸ਼ਨੀ ਮਹਾਰਾਜ। ਪਰ ਇੱਥੇ ਅੱਜ ਗੱਲ ਕਰਨ ਜਾ ਰਹੇ ਹਾਂ ਰਾਹੂ ਦੀ। ਵੀਹ ਮਾਰਚ ਤੋਂ ਬਾਅਦ ਰਾਹੂ ਜੋ ਹੈ ਉਹ ਤੁਹਾਡੀ ਕੁੰਭ ਰਾਸ਼ੀ ਵਿੱਚ ਆ ਜਾਣਗੇ, ਯਾਨੀ ਕਿ ਇੱਕ ਕਦਮ ਪਿੱਛੇ ਆ ਜਾਣਗੇ। ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਰਾਹੂ ਅੱਗੇ ਚੱਲ ਰਹੇ ਸੀ, ਸ਼ਨੀ ਪਿੱਛੇ ਚੱਲ ਰਹੇ ਸੀ, ਤਾਂ ਹੁਣ ਰਾਹੂ ਪਿੱਛੇ ਆ ਜਾਣਗੇ। ਤਾਂ ਰਾਹੂ ਜਦੋਂ ਤੁਹਾਡੀ ਰਾਸ਼ੀ ਵਿੱਚ ਆਉਣਗੇ, ਤੁਹਾਡੀ ਸੋਚ ਇਸ ਤਰ੍ਹਾਂ ਬਦਲਣਗੇ, ਤੁਹਾਡਾ ਦ੍ਰਿਸ਼ਟੀਕੋਣ ਬਣਾਉਣਗੇ ਕਿ ਤੁਸੀਂ ਜੋ ਕੰਮ ਵੀ ਸੋਚੋਗੇ ਉਹੀ ਹੋਏਗਾ। ਪਹਿਲਾਂ ਕਿਵੇਂ ਹੁੰਦਾ ਸੀ ਕਿ ਤੁਸੀਂ ਕੰਮ ਸੋਚ ਰਹੇ ਹੋ, ਕਰ ਵੀ ਰਹੇ ਹੋ, ਪੈਸਾ ਵੀ ਲਗਾ ਰਹੇ ਹੋ, ਇਨਵੈਸਟ ਵੀ ਕਰ ਰਹੇ ਹੋ, ਪਰ ਕੰਮ ਨਹੀਂ ਚੱਲ ਰਿਹਾ, ਮਿਹਨਤ ਵੀ ਮਿਹਨਤ ਵੀ ਕਰ ਰਹੇ ਹੋ। ਹੁਣ ਤੁਸੀਂ ਇਸ ਟਾਈਮ ਤੋਂ ਵੀਹ ਮਾਰਚ ਤੋਂ ਬਾਅਦ ਤੁਸੀਂ ਜੋ ਸੋਚਿਆ ਹੈ, ਤੁਸੀਂ ਅੱਖਾਂ ਬੰਦ ਕਰਕੇ ਉਹ ਕੰਮ ਸ਼ੁਰੂ ਕਰ ਦਿਓ, ਤੁਹਾਡਾ ਇਹ ਕੰਮ ਕਾਮਯਾਬ ਹੋਵੇਗਾ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜਿਨ੍ਹਾਂ ਨੇ ਸ਼ੇਅਰ ਮਾਰਕੀਟ ਦੇ ਵਿੱਚ ਹੁਣ ਤੱਕ ਨੁਕਸਾਨ ਦਾ ਸਾਹਮਣਾ ਕੀਤਾ ਹੈ, ਜੇ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਤਾਂ ਵੀਹ ਮਾਰਚ ਤੋਂ ਬਾਅਦ ਜੇ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਆਪਣਾ ਪੈਸਾ ਇਨਵੈਸਟ ਕਰੋਗੇ ਤਾਂ ਤੁਹਾਨੂੰ ਉਹਦੇ ਵਿੱਚ ਲਾਭ ਹੋਵੇਗਾ, ਕਿਉਂਕਿ ਰਾਹੂ ਅਚਾਨਕ ਹੀ ਧਨ ਦੀ ਪ੍ਰਾਪਤੀ ਕਰਵਾਉਣਗੇ। ਕਿਉਂਕਿ ਹੁਣ ਦੇਖੋ, ਇਸ ਤਰ੍ਹਾਂ ਵੀ ਕਿਹਾ ਜਾਂਦਾ ਹੈ ਕਿ ਜੇ ਸ਼ਨੀ ਚੰਗੇ ਹੋਣਗੇ ਤਾਂ ਰਾਹੂ ਵੀ ਤੁਹਾਡੇ ਨਾਲ ਚੰਗਾ ਹੀ ਰਿਜ਼ਲਟ ਦੇਣਗੇ। ਹੁਣ ਸ਼ਨੀ ਕੀ ਹਨ? ਜੱਜ ਹਨ, ਤੇ ਜੱਜ ਜੋ ਹਨ ਫੈਸਲਾ ਕਰੇਗਾ ਤੇ ਰਾਹੂ ਨੂੰ ਤਾਂ ਉਹ ਮੰਨਣਾ ਹੀ ਪਏਗਾ। ਵਕੀਲ ਨੂੰ ਇਹ ਨਹੀਂ ਕਿ ਜੱਜ ਨੇ ਜੋ ਫੈਸਲਾ ਦਿੱਤਾ ਵਕੀਲ ਆਪਣੀ ਹੀ ਮਨਮਰਜ਼ੀ ਕਰੇਗਾ, ਇਸ ਤਰ੍ਹਾਂ ਨਹੀਂ ਹੁੰਦਾ। ਹੁਣ ਜੱਜ ਸ਼ਨੀ ਜੋ ਤੁਹਾਡੇ ਜੱਜ ਹਨ, ਉਹ ਤਾਂ ਚੰਗਾ ਫੈਸਲਾ ਦੇਣ ਵਾਲੇ ਹਨ। ਕਿਸ ਤਰ੍ਹਾਂ? ਕਿਉਂਕਿ ਤੁਹਾਡਾ ਲਾਸਟ ਫੇਸ ਸਾਢੇ ਸੱਤੀ ਦਾ ਹੈ, ਵੀਹ ਮਾਰਚ ਤੋਂ ਬਾਅਦ ਸ਼ੁਰੂ ਹੋ ਰਿਹਾ ਹੈ, ਉਹ ਬਹੁਤ ਹੀ ਚੰਗਾ ਰਿਜ਼ਲਟ ਜੱਜ ਸੁਣਾਉਣਗੇ ਤੇ ਰਾਹੂ ਨੂੰ ਉਹ ਮੰਨਣਾ ਪਏਗਾ। ਹੁਣ ਇਹ ਜਿਹੜੇ ਤੁਹਾਨੂੰ ਚੰਗੇ ਫਲ ਮਿਲਣਗੇ, ਕਿਉਂਕਿ ਜੱਜ ਆਰਡਰ ਕਰੇਗਾ ਤੇ ਰਾਹੂ ਨੂੰ ਦੇਣਾ ਹੀ ਪਏਗਾ, ਤਾਂ ਉਸ ਦੇ ਲਈ ਤੁਹਾਨੂੰ ਕੀ ਕਰਨਾ ਪਏਗਾ? ਇਹ ਨਹੀਂ ਕਿ ਹੁਣ ਪਤਾ ਚੱਲ ਗਿਆ ਕਿ ਚੰਗੇ ਫਲ ਮਿਲਣਗੇ ਤਾਂ ਤੁਸੀਂ ਹੱਥ ਤੇ ਹੱਥ ਧਰ ਕੇ ਬੈਠ ਜਾਓ, ਆਰਾਮ ਨਾਲ ਬੈਠੋ, ਹੁਣ ਤਾਂ ਸਾਡਾ ਚੰਗਾ ਹੀ ਚੰਗਾ ਹੋਏਗਾ। ਨਹੀਂ ਹੋਏਗਾ। ਇਸ ਤਰ੍ਹਾਂ ਚੰਗਾ ਮਿਹਨਤ ਕਰਨੀ ਪਏਗੀ। ਮਿਹਨਤ ਕਿਸ ਤਰ੍ਹਾਂ ਕਰਨੀ ਪਏਗੀ? ਜੇ ਤੁਹਾਨੂੰ ਕੋਈ ਕੁਝ ਪਾਸਟ ਦੇ ਵਿੱਚ ਚਲੇ ਜਾਓ, ਪਿਛਲੇ ਮਹੀਨਿਆਂ ਵਿੱਚ ਤੁਹਾਨੂੰ ਕੋਈ ਸਲਾਹ ਦੇ ਰਿਹਾ ਹੈ ਕਿ ਇਹ ਕੰਮ ਕਰ ਲਓ, ਉਹ ਕੰਮ ਕਰੋ, ਛੋਟਾ ਮੋਟਾ ਬਿਜ਼ਨਸ ਸ਼ੁਰੂ ਕਰੋ। ਕਹਿਣ ਦਾ ਮਤਲਬ ਸਮਝਾਉਣ ਦਾ ਇਹੀ ਹੈ ਕਿ ਜੋ ਤੁਸੀਂ ਜਿਸ ਕੰਮ ਦੇ ਵਿੱਚ ਹੱਥ ਪਾਓਗੇ, ਜੋ ਤੁਹਾਨੂੰ ਪਹਿਲੇ ਸਫਲਤਾ ਨਹੀਂ ਮਿਲ ਰਹੀ ਸੀ, ਕੁੰਭ ਰਾਸ਼ੀ ਵਾਲਿਆਂ ਦੀ ਜੋ ਸ਼ਿਕਾਇਤ ਸੀ, ਉਹ ਤੁਹਾਡੀ ਸ਼ਿਕਾਇਤ ਹੁਣ ਦੂਰ ਹੋਣ ਵਾਲੀ ਹੈ। ਇੱਕ ਇੱਥੇ ਹੋਰ ਗੱਲ ਅਸੀਂ ਦੱਸ ਦਈਏ ਜੋ ਕਿ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਤੁਹਾਡੇ ਜੀਵਨ ਵਿੱਚ ਇਹ ਪਿੱਛੇ ਤੁਹਾਨੂੰ ਰਾਹੂ ਕਿਉਂ ਨਹੀਂ ਚੰਗੇ ਰਿਜ਼ਲਟ ਦੇ ਪਾਇਆ ਜਾਂ ਕਿਉਂ ਤੁਹਾਡੇ ਜੀਵਨ ਵਿੱਚ ਇੰਨੇ ਦੁੱਖ ਪਰੇਸ਼ਾਨੀਆਂ ਆਈਆਂ। ਕਾਰਨ ਕੀ ਸੀ ਕਿ ਦੇਖੋ, ਰਾਹੂ ਜੋ ਸੀ ਉਹ ਗੁਰੂ ਦੇ ਘਰ ਦੇ ਵਿੱਚ ਬੈਠੇ ਸੀ, ਬ੍ਰਹਿਸਪਤੀ ਦੇ, ਤੇ ਬ੍ਰਹਿਸਪਤੀ ਗੁਰੂ ਦੀ ਟੈਂਡੈਂਸੀ ਹੁੰਦੀ ਹੈ, ਪਾਠ ਪੂਜਾ ਇਸ ਤਰ੍ਹਾਂ ਦਾ ਸਭ ਚੱਲਦਾ ਹੈ। ਹੁਣ ਰਾਹੂ ਉੱਥੇ ਉਸ ਘਰ ਵਿੱਚ ਬੈਠੇ ਸੀ ਤੇ ਰਾਹੂ ਦਾ ਕੀ ਹੁੰਦਾ ਹੈ? ਮੀਟ, ਮਾਸ, ਮਦੀਰਾ, ਸ਼ਰਾਬ, ਇਸ ਤਰ੍ਹਾਂ ਦਾ ਰਾਹੂ ਦਾ ਰਹਿੰਦਾ ਹੈ, ਡਾਂਸ ਵਾਂਸ। ਤੇ ਹੁਣ ਰਾਹੂ ਨੂੰ ਕਿਵੇਂ ਲੱਗੇਗਾ? ਕਿਉਂਕਿ ਉਹ ਉੱਥੇ ਉਸ ਘਰ ਵਿੱਚ ਕੰਫਰਟੇਬਲ ਨਹੀਂ ਸੀ, ਤੇ ਇਸ ਤਰ੍ਹਾਂ ਕੋਈ ਇਨਸਾਨ ਕੰਫਰਟੇਬਲ ਨਾ ਹੋਵੇ ਤਾਂ ਉਹ ਕਿਸ ਤਰ੍ਹਾਂ ਦਾ ਇਫੈਕਟ ਦੇਵੇਗਾ ਤੁਹਾਨੂੰ? ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ।
ਜਿਸ ਤਰ੍ਹਾਂ ਕਿ ਰੋਜ਼ ਅਸੀਂ ਕਿਸੇ ਬੰਦੇ ਨੂੰ ਦਾਲ ਰੋਟੀ ਦਾਲ ਰੋਟੀ ਦਾਲ ਰੋਟੀ ਦੇਈ ਜਾਈਏ ਤਾਂ ਉਹ ਅੱਕ ਜਾਏਗਾ। ਹੁਣ ਕੀ ਹੋ ਰਿਹਾ ਹੈ ਕਿ ਹੁਣ ਰਾਹੂ ਤੁਹਾਡੇ ਘਰ ਵਿੱਚ ਆ ਗਿਆ ਹੈ, ਉਹ ਦੇਵ ਗੁਰੂ ਬ੍ਰਹਿਸਪਤੀ ਦੇ ਘਰ ਚੋਂ ਨਿਕਲ ਗਿਆ ਹੈ। ਹੁਣ ਉਹ ਬਿਲਕੁਲ ਹੀ ਫ੍ਰੀ ਹੋ ਗਿਆ ਹੈ ਰਾਹੂ ਮਹਾਰਾਜ। ਤਾਂ ਹੁਣ ਤੁਸੀਂ ਕੋਈ ਵੀ ਬਿਜ਼ਨਸ ਸ਼ੁਰੂ ਕਰੋ, ਉਸ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਜਿੰਨਾ ਵੀ ਤੁਹਾਨੂੰ ਸ਼ੇਅਰ ਮਾਰਕੀਟ ਦੇ ਵਿੱਚ ਜੇ ਕੋਈ ਪਿੱਛੇ ਨੁਕਸਾਨ ਹੋਇਆ ਹੈ, ਉਹ ਨੁਕਸਾਨ ਦੀ ਭਰਪਾਈ ਤੁਹਾਡੀ ਹੋ ਜਾਏਗੀ ਹੁਣ ਇਹ ਵੀਹ ਮਾਰਚ ਤੋਂ ਬਾਅਦ ਠੀਕ। ਇਸ ਤੋਂ ਇਲਾਵਾ ਆਰਥਿਕ ਰੂਪ ਤੋਂ ਵੀ ਤੁਹਾਨੂੰ ਪੈਸਿਆਂ ਦਾ ਕਿਸੇ ਵੀ ਤਰੀਕੇ ਦੇ ਨਾਲ ਨੁਕਸਾਨ ਨਹੀਂ ਹੋਏਗਾ। ਕੋਈ ਵੀ ਕੰਮ ਸ਼ੁਰੂ ਕੀਤਾ ਸੀ ਜਾਂ ਫਿਰ ਕੋਈ ਤੁਸੀਂ ਪ੍ਰਾਪਰਟੀ ਖਰੀਦੀ ਸੀ ਕਿਸੇ ਵੀ ਤਰੀਕੇ ਦਾ, ਉਹਦੇ ਵਿੱਚ ਤੁਹਾਨੂੰ ਅਚਾਨਕ ਧਨ ਦੀ ਪ੍ਰਾਪਤੀ ਹੋਏਗੀ। ਬਸ ਸਿਰਫ ਤੇ ਸਿਰਫ ਕਿਹੜੀ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ? ਤੁਸੀਂ ਧਿਆਨ ਰੱਖਣਾ ਹੈ ਕਿ ਕੋਈ ਵੀ ਲੀਗਲ ਜਿਹੜਾ ਕੋਰਟ ਕੇਸ ਹੈ, ਉਹਦੇ ਵਿੱਚ ਤੁਸੀਂ ਝੂਠ ਨਹੀਂ ਬੋਲਣਾ। ਕੋਈ ਵੀ ਤੁਸੀਂ ਸਰਕਾਰੀ ਜਿਹੜਾ ਕੰਮ ਹੈ, ਉਹਦੇ ਵਿੱਚ ਝੂਠ ਨਹੀਂ ਬੋਲਣਾ, ਨਹੀਂ ਤਾਂ ਤੁਸੀਂ ਐਸੇ ਫਸੋਗੇ ਕਿ ਤੁਹਾਨੂੰ ਕੋਈ ਵੀ ਗੌਰਮੈਂਟ ਦੀ ਹੈਲਪ ਨਹੀਂ ਮਿਲੇਗੀ। ਚਲਾਨ ਤੁਹਾਡਾ ਕੱਟਿਆ ਜਾ ਸਕਦਾ ਹੈ, ਸਰਕਾਰੀ ਪੈਨਲਟੀ ਤੁਹਾਡੇ ਤੇ ਲੱਗ ਸਕਦੀ ਹੈ। ਇਸ ਤਰ੍ਹਾਂ ਤੁਸੀਂ ਬੁਰੇ ਫਸ ਸਕਦੇ ਹੋ, ਤੁਹਾਨੂੰ ਕੋਈ ਮਤਲਬ ਉਸ ਤੋਂ ਬਾਅਦ ਖਿੱਚ ਹੀ ਨਹੀਂ ਸਕਦਾ। ਇਸ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ। ਬਸ ਹੁਣ ਤੁਸੀਂ ਇੰਨਾ ਸਮਝ ਲਓ ਕਿ ਇਹ ਇੱਕ ਐਸਾ ਸ਼ੁਭ ਸਮਾਂ ਹੋਏਗਾ, ਸ਼ਨੀ ਮਹਾਰਾਜ ਜੀ ਦੀ ਕਿਰਪਾ ਪਾ ਸਕਦੇ ਹੋ, ਰਾਹੂ ਮਹਾਰਾਜ ਜੀ ਦੀ ਕਿਰਪਾ ਪਾ ਸਕਦੇ ਹੋ। ਪਰ ਇੱਥੇ ਤੁਸੀਂ ਇੱਕ ਗਲਤੀ ਨਹੀਂ ਕਰਨੀ। ਉਹ ਗਲਤੀ ਕੀ ਹੈ ਕਿ ਹੁਣ ਰਾਹੂ ਕੀ ਹੈ, ਤੁਹਾਡਾ ਦਿਮਾਗ ਬਹੁਤ ਚਲਾਏਗਾ, ਤਾਂ ਤੁਸੀਂ ਉਸ ਦਿਮਾਗ ਨੂੰ, ਉਹ ਰਾਹੂ ਦੀ ਜਿਹੜੀ ਊਰਜਾ ਹੈ ਜੋ ਤੁਹਾਡੇ ਦਿਮਾਗ ਵਿੱਚ ਪਾਏਗਾ, ਆਪਣੇ ਦਿਮਾਗ ਨੂੰ ਤੁਸੀਂ ਕੰਟਰੋਲ ਵਿੱਚ ਰੱਖਣਾ ਹੈ। ਜੇ ਤੁਸੀਂ ਇਸ ਊਰਜਾ ਨੂੰ ਕੰਟਰੋਲ ਵਿੱਚ ਰੱਖ ਲਿਆ, ਯਾਨੀ ਕਿ ਆਪਣੇ ਦਿਮਾਗ ਨੂੰ ਕੰਟਰੋਲ ਵਿੱਚ ਰੱਖਿਆ, ਤੁਸੀਂ ਇੰਨੇ ਅੱਗੇ ਵੱਧ ਜਾਓਗੇ ਕਿ ਕੋਈ ਤੁਹਾਨੂੰ ਪਿੱਛੇ ਲਿਆ ਕੇ ਲਿਆ ਹੀ ਨਹੀਂ ਸਕਦਾ। ਯਾਨੀ ਕਿ ਆਰਥਿਕ ਦ੍ਰਿਸ਼ਟੀ ਤੋਂ ਕਿਸੇ ਵੀ ਹੈਲਥ ਦੇ ਵਿੱਚ ਤੁਸੀਂ ਬਹੁਤ ਵਧੀਆ ਰਹੋਗੇ, ਕੋਈ ਤੁਹਾਨੂੰ ਖਿੱਚ ਕੇ ਨਹੀਂ ਲੈ ਸਕਦਾ, ਕੋਈ ਪ੍ਰੋਬਲਮ ਨਹੀਂ ਆਏਗੀ। ਪਰ ਜੇ ਤੁਸੀਂ ਆਪਣੇ ਦਿਮਾਗ ਤੇ ਕੰਟਰੋਲ ਨਹੀਂ ਰੱਖਿਆ, ਜੋ ਵੀ ਰਾਹੂ ਤੁਹਾਨੂੰ ਊਰਜਾ ਦੇ ਰਿਹਾ ਹੈ ਉਹ ਤੁਹਾਡੇ ਦਿਮਾਗ ਨੂੰ ਘੁਮਾ ਰਹੀ ਹੈ। ਜੇ ਤੁਸੀਂ ਉਸ ਦੇ ਉੱਤੇ ਕੰਟਰੋਲ ਨਹੀਂ ਰੱਖਿਆ ਤਾਂ ਰਾਹੂ ਤੁਹਾਨੂੰ ਕੀ ਬਣਾ ਦੇਣਗੇ। ਮੁੱਕਦੀ ਗੱਲ ਇਹ ਹੈ ਕਿ ਤੁਹਾਨੂੰ ਦੱਸ ਦਈਏ ਕਿ ਹੁਣ ਤੁਹਾਡੇ ਲਈ ਸਮਾਂ ਪੋਜ਼ਿਟਿਵ ਰਿਜ਼ਲਟ ਲੈ ਕੇ ਆਏਗਾ। ਹੁਣ ਲਾਸਟ ਵਿੱਚ ਤੁਹਾਨੂੰ ਦੱਸੀਏ ਕਿ ਉਪਾਅ ਜ਼ਰੂਰੀ ਹੁੰਦੇ ਹਨ। ਕਦੇ ਵੀ ਕੋਈ ਵੀ ਰਾਸ਼ੀ ਪਰਿਵਰਤਨ ਹੁੰਦਾ ਹੈ ਤਾਂ ਉਹਦੇ ਵਿੱਚ ਕੋਈ ਕੁੰਡਲੀ ਸਾਰਿਆਂ ਦੀ ਇੱਕੋ ਜਿਹੀ ਨਹੀਂ ਹੁੰਦੀ, ਇਹ ਜਨਰਲ ਰਾਸ਼ੀ ਹੁੰਦੀ ਹੈ। ਇਹ ਤੁਸੀਂ ਉਪਾਅ ਸਾਰਿਆਂ ਨੇ ਹੀ ਕਰ ਲੈਣੇ ਹਨ ਤਾਂ ਕਿ ਜੇ ਤੁਹਾਡੀ ਕੁੰਡਲੀ ਵਿੱਚ ਕੋਈ ਦੋਸ਼ ਵੀ ਹੋਏਗਾ ਤਾਂ ਉਹ ਸਭ ਇਹਦੇ ਨਾਲ ਠੀਕ ਹੋਏਗਾ। ਤੁਸੀਂ ਪਿੱਪਲ ਦਾ ਪੇੜ, ਹੁਣ ਜਿੰਨਾ ਕਹਿ ਦਿੰਦੇ ਹਨ ਕਿ ਪਿੱਪਲ ਦਾ ਪੇੜ ਨਹੀਂ ਹੈ, ਤਾਂ ਦੇਖੋ ਉਹਦੇ ਵਾਸਤੇ ਤੁਹਾਨੂੰ ਪਹਿਲੇ ਹੀ ਸੌਰੀ ਬੋਲ ਰਹੇ ਹਾਂ ਕਿ ਪਿੱਪਲ ਦਾ ਪੇੜ ਪੇੜ ਜ਼ਰੂਰ ਚਾਹੀਦਾ ਹੈ। ਉੱਥੇ ਤੁਸੀਂ ਇੱਕ ਦੀਵਾ ਜਲਾ ਕੇ ਆਉਣਾ ਹੈ।
ਦੀਵਾ ਜੋ ਤੁਸੀਂ ਜਲਾਉਣਾ ਹੈ, ਉਹਦੇ ਵਿੱਚ ਸਿੰਪਲ ਜਿਹਾ ਹੀ ਰੈਮਡੀ ਹੈ, ਸਿੰਪਲ ਜਿਹਾ ਉਪਾਅ ਹੈ, ਪਰ ਇਸ ਸਿੰਪਲ ਜਿਹੀ ਰੈਮਡੀ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਗਲਤੀਆਂ ਕਰ ਦਿੰਦੇ ਹੋ। ਉਹ ਅੱਜ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕੀ ਕਰਨਾ ਹੈ। ਸ਼ਨੀਵਾਰ ਵਾਲੇ ਦਿਨ ਤੁਸੀਂ ਦੀਵਾ ਜਲਾਉਣਾ ਹੈ ਪਿੱਪਲ ਦੇ ਪੇੜ ਤੇ। ਸਭ ਤੋਂ ਪਹਿਲੀ ਗੱਲ, ਲੋਕੀ ਕੀ ਕਰਦੇ ਹਨ, ਉੱਥੇ ਜਾ ਕੇ ਦੀਵਾ ਬਸ ਖਾਲੀ ਜ਼ਮੀਨ ਤੇ ਰੱਖ ਕੇ ਆ ਜਾਂਦੇ ਹਨ, ਪੇੜ ਦੇ ਕੋਲ ਬਿਲਕੁਲ ਪੇੜ ਨਾਲ ਦੀਵਾ ਨਹੀਂ ਚਲਾ ਕੇ ਆਉਂਦੇ। ਨੰਬਰ ਦੋ, ਜ਼ਮੀਨ ਤੇ ਦੀਵਾ ਨਹੀਂ ਰੱਖਣਾ, ਉਹਦੇ ਨੀਚੇ ਕੋਈ ਫੁੱਲ ਰੱਖੋ ਜਾਂ ਫਿਰ ਕਾਲੇ ਉੜਦ ਰਹਿੰਦੇ ਹਨ, ਉਹ ਪਹਿਲਾਂ ਵਿਛਾ ਦਿਓ, ਉਹਦੇ ਉੱਤੇ ਦੀਵਾ ਰੱਖੋ। ਤੀਸਰੇ ਨੰਬਰ ਤੇ ਤੁਸੀਂ ਕੀ ਗਲਤੀ ਕਰਦੇ ਹੋ ਕਿ ਜੇ ਉੱਥੇ ਕੋਈ ਦੀਵਾ ਪਿਆ ਹੈ, ਲੋਕੀ ਜਲਾ ਗਏ ਹਨ, ਤਾਂ ਤੁਸੀਂ ਉਸ ਦੇ ਦੀਵੇ ਦੇ ਨਾਲ ਹੀ ਆਪਣਾ ਦੀਵਾ ਜਲਾ ਲੈਂਦੇ ਹੋ, ਯਾਨੀ ਕਿ ਆਪਣੀ ਮਾਚਿਸ ਯੂਜ਼ ਨਹੀਂ ਕਰਦੇ, ਉਹ ਜਲਾ ਦਿੰਦੇ ਹੋ। ਇਹ ਪਤਾ ਤੁਸੀਂ ਕੀ ਕਰਦੇ ਹੋ? ਉਹ ਬੰਦਾ ਵੀ ਤਾਂ ਦੁਖੀ ਹੋਇਆ ਹੋਏਗਾ, ਉਹ ਆਪਣੇ ਦੁੱਖ ਦੂਰ ਕਰਨ ਵਾਸਤੇ ਦੀਵਾ ਜਲਾ ਕੇ ਗਿਆ ਹੈ ਤੇ ਉਹਦੀ ਜਿਹੜੀ ਐਨਰਜੀ ਹੈ, ਉਹਦਾ ਜਿਹੜਾ ਦੁੱਖ ਹੈ, ਉਹਦੀਆਂ ਜਿਹੜੀਆਂ ਪਰੇਸ਼ਾਨੀਆਂ ਹਨ, ਉਹਦੀ ਜਿਹੜੀ ਬੈਡ ਐਨਰਜੀ ਹੈ, ਉਹ ਤੁਸੀਂ ਦੀਵੇ ਨਾਲ ਆਪਣੇ ਵੱਲ ਅਟਰੈਕਟ ਕਰ ਲੈਂਦੇ ਹੋ, ਆਪਣੇ ਵੱਲ ਲੈ ਆਉਂਦੇ ਹੋ। ਇਹ ਗਲਤੀ ਕਦੇ ਵੀ ਨਹੀਂ ਕਰਨੀ। ਆਪਣੀ ਮਾਚਿਸ ਦੇ ਨਾਲ ਦੀਵਾ ਜਗਾਓ, ਮਾਚਿਸ ਦੇ ਨਾਲ ਹੀ ਦੀਵਾ ਜਗਾ ਕੇ ਆਓ ਅਤੇ ਉੱਥੇ ਆਪਣੀ ਮਾਚਿਸ ਛੱਡ ਕੇ ਨਾ ਆਓ। ਉਸ ਤੋਂ ਇਲਾਵਾ ਤੁਸੀਂ ਆਪਣਾ ਦੀਵਾ ਦੂਸਰੇ ਬੰਦੇ ਉੱਥੇ ਦੀਵਾ ਨਹੀਂ ਜਲਾਉਣਾ। ਇਹ ਜਿਹੜੀ ਊਰਜਾ ਹੁੰਦੀ ਹੈ, ਇਹ ਆਪਾਂ ਘਰ ਵਿੱਚ ਕਰ ਸਕਦੇ ਹਾਂ। ਜਦੋਂ ਦੀਵਾਲੀ ਹੁੰਦੀ ਹੈ ਤਾਂ ਇੱਕ ਦੀਵੇ ਦੇ ਨਾਲ ਦੂਜਾ ਦੀਵਾ ਜਲਾਉਂਦੇ ਹਾਂ, ਉਦੋਂ ਸਾਡੀ ਪੋਜ਼ੀਟਿਵ ਐਨਰਜੀ ਹੁੰਦੀ ਹੈ, ਤਾਂ ਅਸੀਂ ਆਪਣੇ ਘਰ ਵਿੱਚ ਪੂਰੀ ਐਨਰਜੀ ਆਪਣੀ ਪੋਜ਼ੀਟਿਵਿਟੀ ਵਾਲੀ ਫੈਲਾ ਲੈਂਦੇ ਹਾਂ। ਉਹ ਵਾਲੇ ਦੀਵੇ ਦੇ ਨਾਲ ਆਪਾਂ ਦੀਵਾ ਨਹੀਂ ਜਲਾਉਣਾ। ਦੂਸਰਾ ਕਹਿ ਰਹੇ ਹਾਂ ਤੁਹਾਨੂੰ ਕਿ ਜੋਤ ਦੇ ਨਾਲ ਵੀ ਇਹ ਕੰਮ ਬਿਲਕੁਲ ਵੀ ਨਹੀਂ ਕਰਨਾ। ਇਹ ਛੋਟੀਆਂ-ਛੋਟੀਆਂ ਗਲਤੀਆਂ ਤੁਸੀਂ ਕਰ ਦਿੰਦੇ ਹੋ, ਫਿਰ ਬਾਅਦ 'ਚ ਤੁਹਾਨੂੰ ਪਛਤਾਉਣਾ ਪੈਂਦਾ ਹੈ ਅਤੇ ਸਾਨੂੰ ਇਸ ਦਾ ਫਲ ਪ੍ਰਾਪਤ ਨਹੀਂ ਹੁੰਦਾ, ਇਸ ਦਾ ਕੋਈ ਵੀ ਅਸਰ ਨਹੀਂ ਹੁੰਦਾ। ਇਹਨਾਂ ਗੱਲਾਂ ਦਾ ਖਾਸ ਤੁਸੀਂ ਧਿਆਨ ਰੱਖਣਾ ਹੈ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।